ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ ਜੀ? ਅੱਜ ਤੋਂ ਤੜਕੇ ਤੜਕੇ ਉੱਠਦੇ ਸਾਰ ਹੀ ਬਲੌਗ ਸਟਾਰਟ ਕਰਤਾ, ਠੀਕ ਆ ਬਾਈ। ਤੇ ਮੀਂਹ ਪਿਆ ਰਾਤ ਬਈ, ਮੰਜਾ ਆਪਣਾ ਬਾਹਰ ਹੀ ਭਿੱਜ ਗਿਆ, ਠੀਕ ਹੈ ਜੀ। ਕੋਈ ਨਹੀਂ, ਧੁੱਪ ਲੱਗੂਗੀ ਤਾਂ ਸੈੱਟ ਹੋ ਜਾਊਗਾ। ਪਰ ਮੀਂਹ ਦਾ ਮੌਸਮ ਆ ਯਾਰ, ਅੱਜ Kabootar ਉਡਾਉਣੇ ਸੀਗੇ ਦੋ, ਹੀ ਬੱਚਾ ਤੇ ਚਿੱਟੀਆਂ ਅੱਖਾਂ ਵਾਲਾ ਜਿਹੜਾ ਪਿਛਲੀ ਵਾਰ ਵਾਹਵਾ ਉੱਡਿਆ, ਤਾਂ ਕਰਕੇ ਗੇਟ 'ਚ ਨਾ ਕਰੰਟ ਆਈ। ਤੇ ਪਰ ਅੱਜ ਮੌਸਮ ਹੀ ਖਰਾਬ ਆ, ਕੀ ਕਰ ਸਕਦੇ ਆ ਬਈ। ਤੇ ਇੱਕ ਮਿੰਟ, ਸਤਿਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਫਿਰ ਹੋਰ ਲੈ ਜੀ ਖੁੱਡੇ ਦਾ ਗੇਟ। ਇੱਧਰ ਆਪਾਂ ਇੱਕ ਜੋੜੀ ਤਾੜੀ ਹੋਈ ਆ, ਮਾਨ ਵਾਲਾ Kabootar ਤੇ ਨਵੀਂ ਕਬੂਤਰੀ, ਉਹਦੇ ਸਾਹਮਣੇ ਵਾਲੀ ਰੀਜ਼ਨ ਆ, ਤੁਹਾਨੂੰ ਦੱਸਾਂਗੇ। ਤੇ ਬਾਕੀ ਆਪਾਂ ਇੱਕ ਅੱਧੇ ਦਿਨ ਤੱਕ, ਇੱਕ ਅੱਧੇ ਦਿਨ ਤਾਂ ਨਹੀਂ, 5-7 ਦਿਨਾਂ ਤੱਕ ਮਾਨਾ ਜਾ ਕੇ ਆਉਣਾ ਬਾਈ ਕੋਲੇ, ਟਿਬਲੀ ਬਾਈ ਕੋਲੇ, ਕੋਈ Kabootar ਕਬਾਤਰ ਲੈ ਕੇ ਆਵਾਂਗੇ। ਤੇ Kabootar ਫੇਰ ਹੀ ਲਿਆਵਾਂਗੇ ਜੇ ਤੁਸੀਂ ਆਪਣੇ ਚੈਨਲ ਤੇ ਹੋਰ ਬਾਈ ਕਹਿੰਦਾ ਕੋਈ ਲੈ ਜੀ Kabootar, ਤੇ ਫਿਰ Kabootar ਤਾਂ ਲਿਆਵਾਂਗੇ ਜੇ ਤੁਸੀਂ ਆਪਣੇ ਚੈਨਲ ਤੇ ਸਬਸਕ੍ਰਾਈਬ ਕਰੋਗੇ, ਟਿਬਲੀ ਬਾਈ ਵਾਲੇ ਚੈਨਲ ਤੇ ਵੀ, ਆਪਣੇ ਤੇ ਵੀ, ਤੇ ਕਰ ਦਿਓ, ਠੀਕ ਹੈ ਜੀ। ਤੇ ਫਿਰ ਆਪਾਂ Kabootar ਚੱਕ ਲਿਆਵਾਂਗੇ ਬਾਈ ਤੋਂ। ਤੇ ਹੁਣ ਵਿਖਾਉਣੇ ਆ ਜੀ ਅੱਗੇ ਕੀ ਬਣਦਾ ਕੀ ਨਹੀਂ। ਧੁੱਪ ਨਿਕਲ ਆਵੇ ਤੇ ਇੱਕ ਤਾਂ ਉਹ ਬੱਚਾ ਜੇ ਛੱਡਦੀ, Kabootar ਛੱਡਦੀ ਹੈ, ਪਤਾ ਕੀ ਚੱਕਰ ਆ, ਉੱਡਣਾ Kabootar ਸੈੱਟ ਹੁੰਦਾ, ਅੰਦਰੋਂ Kabootar ਨੂੰ ਭੁੱਖ ਲੱਗਦੀ, ਦਾਣੇ ਖਾਂਦਾ ਤੇ ਹੋਰ ਵਧੀਆ ਬਣਦਾ, ਮਤਲਬ ਖੁਰਾਕ ਖਾਊਗਾ ਵੀ ਭੁੱਖਾ ਨਹੀਂ ਰਹਿੰਦਾ ਯਾਰ, Kabootar ਨੂੰ ਭੁੱਖ ਲੱਗਦੀ ਆ ਤਾਂ ਕਰਕੇ। ਤੇ ਬਾਕੀ ਓਕੇ ਆ, ਉਧਰ ਵੀ Kabootar ਵੀ ਓਕੇ, ਉਹ ਵੀ ਓਕੇ ਆ। ਯਾਰ Kabootar ਥੋੜ੍ਹੇ ਕਿਵੇਂ ਲੱਗਦੇ ਆ ਮੈਨੂੰ? ਨਹੀਂ ਨਹੀਂ, ਸਹੀ ਆ, ਊਂ ਭੁਲੇਖਾ ਪੈ ਜਾਂਦਾ ਕਿ Kabootar ਵਾਹਵਾ ਕਰ ਲਏ ਸੀ ਨਾ, ਤਾਂ ਕਰਕੇ। ਇੱਧਰ ਮੈਂ ਨਿਗਾਹ ਮਾਰ ਲਾਂ ਮਾੜੀ ਜੀ। ਹਾਂਜੀ ਬਾਈ, ਤੇ ਇੱਧਰ ਮੱਠੀ ਮੱਠੀ ਜੀ ਧੁੱਪ ਜੀ ਨਿਕਲਦੀ ਆਉਂਦੀ ਆ, ਉਹ ਦੇਖੋ। ਤੇ ਮੇਰੀ ਸਕੀਮ ਆ, ਬੱਚਾ ਤੇ ਵੱਡਾ ਚਿੱਟੀਆਂ ਅੱਖਾਂ ਵਾਲਾ Kabootar ਉਡਾ ਦਈਏ ਆਪਾਂ ਬਾਹਰ ਕੱਢ ਕੇ, ਤੇ ਇੱਧਰੋਂ ਉਹ ਜੋੜੀ ਨੂੰ ਧੁੱਪ ਲਵਾ ਦਈਏ। ਕੇਰਾਂ ਮੈਂ ਬਾਹਰ ਖੁੱਲ੍ਹੀ ਛੱਡੀ ਸੀ ਕਬੂਤਰੀ ਤੇ Kabootar, ਮੈਂ ਕਿਹਾ ਦਾਣੇ ਦੂਣੇ ਖਾ ਲੈਣਗੇ, ਨਾਲੇ ਪਾਣੀ ਪੂਣੀ ਪੀ ਲੈਣਗੇ। ਪਹਿਲਾਂ ਇੱਥੇ ਪਾਣੀ ਤੇ ਦਾਣੇ ਰੱਖੇ ਸੀਗੇ, ਇੱਥੇ ਡੋਲ ਡੋਲ ਦਿੱਤੇ, ਆਹ ਦੇਖੋ ਕਣਕ ਡੋਲੀ ਪਈ ਆ। ਤੇ ਫਿਰ ਮੈਂ ਸੋਚਿਆ ਯਾਰ ਇੱਕ ਤਰ੍ਹਾਂ ਖੁੱਲ੍ਹੇ ਛੱਡ ਦਿੰਦੇ ਆ, ਤੇ ਫਿਰ ਇਹ ਰਿਲੈਕਸ ਹੋ ਜਾਣਗੇ ਨਾਲੇ ਤਾਂ, ਤੇ ਦੁਬਾਰਾ ਫਿਰ ਪਿੰਜਰੇ 'ਚ ਤਾੜ ਕੇ ਤੇ ਬਾਹਰ ਕੱਢ ਦਿੰਦੇ ਆ। ਤੇ ਉੱਧਰੋਂ ਉਹ ਬੱਚਾ ਤੇ ਉਹ Kabootar ਇਹਨੂੰ ਉਡਾ ਦਿੰਦੇ ਆ। ਤੇ ਬਾਕੀ ਰੱਤਾ ਤੇ ਰੱਤਾ Kabootar ਇਕੱਲਾ ਹੀ ਬਾਹਰ ਕੱਢਦੇ ਆ। ਕਬੂਤਰੀ ਯਾਰ ਨਾ ਮਤਲਬ ਠੰਡ ਹਵਾ ਚੱਲੀ ਜਾਂਦੀ ਠੰਡੀ ਬਾਹਰ, ਤੇ ਤਾਂ ਕਰਕੇ ਕਬੂਤਰੀ ਬਾਹਰ ਨਹੀਂ ਕੱਢਦੇ ਕੇਰਾਂ। ਤੇ ਜੇ ਧੁੱਪ ਤਿੱਖੀ ਧੁੱਪ ਨਿਕਲੇ ਉਦੋਂ ਆ ਕਬੂਤਰੀ ਤੇ ਹੋਰ ਕਬੂਤਰਾਂ ਨੂੰ ਬਾਹਰ ਕੱਢ ਦਾਂਗੇ, ਠੀਕ ਆ ਮੇਰੇ ਵੀਰੋ। ਤੇ ਆਹ ਕੰਮ ਕਰ ਦਈਏ ਅੱਜ। ਹਾਂਜੀ, ਦੋ ਬੱਚੇ ਅੱਜ ਫਿਰ ਕੱਢ ਲਏ, ਇੱਕ ਬੱਚਾ ਤੇ ਇੱਕ ਵੱਡਾ Kabootar, ਇਹਨਾਂ ਨੂੰ ਉਡਾਈਏ, ਠੀਕ ਆ ਜੀ। ਤੇ ਆਪਾਂ ਹੁਣ ਆਏ ਨਹੀਂ ਛੱਡਣੇ, ਚੰਗੀ ਤਰ੍ਹਾਂ ਓਹਲੇ ਮਾਰੂੰਗਾ ਮੈਂ ਤਾਂ ਕਰਕੇ। ਤੇ ਕੇਰਾਂ ਜਾਂ ਤਾਂ ਕਿਤੇ ਫੋਨ ਫਾਨ ਰੱਖ ਕੇ ਤੁਹਾਨੂੰ ਵਿਖਾ ਦਿੰਨੇ ਆ। ਫੋਨ ਰੱਖਣ ਵਾਲੀ ਜਗ੍ਹਾ ਹਾਂ ਉਹ ਇਸੀ ਤੇ ਰੱਖ ਦਿੰਨੇ ਆ, ਉਹ ਤੋਂ ਸਿੱਧੀ ਵੀਡੀਓ ਬਣੂਗੀ, ਠੀਕ ਹੈ ਜੀ। ਤੇ ਫਿਰ ਓਹਲੇ ਮਾਰਦੇ ਆ। ਇੱਥੇ ਰੱਖਤਾ ਫੋਨ ਆਪਾਂ। I hope we video ਵਧੀਆ ਬਣਦੀ ਹੋਵੇ। ਕਰਦਾ ਮੈਂ ਕਬੂਤਰਾਂ ਨੂੰ ਓਹਲੇ ਦਿੰਨੇ ਆ, ਵੈਸੇ ਤਾਂ ਠੰਡੀ ਹਵਾ ਚੱਲਦੀ।
ਛੱਡਤੇ ਜੀ ਦੋ ਕਬੂਤਰ, ਬੱਚਾ ਤੇ ਵੱਡਾ ਕਬੂਤਰ, ਠੀਕ ਹੈ ਜੀ। ਵਿਖਾ ਦਿੰਦੇ ਆ ਤੁਹਾਨੂੰ ਹੋਰ ਸਾਰੇ, ਠੀਕ ਆ ਮੇਰੇ ਵੀਰੋ, ਆ ਜਾਂਦੇ ਤੇ ਵਾ ਆਊਟ ਲੈਣ ਦੋ, ਫਿਰ ਦੱਸਦੇ ਆ ਕੀ ਕੋਈ ਕਰਦੇ ਇਹ ਅੱਗੇ ਨਾਲ ਬੱਚਾ ਕਿੰਨਾ ਵਧਿਆ ਕਿੰਨਾ ਨਹੀਂ। ਇੱਕ ਤਾਂ ਸਹੀ ਉੱਡਦਾ ਵੀ ਥੱਲੇ ਆਉਣ ਦੀ ਚੁਸਤ ਨਹੀਂ ਕਰਦੇ, ਪਰ ਉੱਤੇ ਯਾਰ ਹਵਾ ਚੱਲਦੀ ਹੈ, ਕਬੂਤਰ ਟਿਕ ਕੇ ਖੜਿਆ ਨਹੀਂ ਜਾਣਾ, ਕਬੂਤਰਾਂ ਤੋਂ ਮਤਲਬ ਟਿਕ ਕੇ ਉੱਡਿਆ ਨਹੀਂ ਜਾਣਾ। ਤੇ ਕਬੂਤਰਾਂ ਦਾ ਜ਼ੋਰ ਵੱਧ ਲੱਗਣਾ ਅੱਜ, ਕਿਉਂਕਿ ਹਵਾ ਧੱਕ ਕੇ ਲੈ ਕੇ ਚੱਲਦੀ ਹੈ। ਮੈਂ ਕਹਿੰਦਾ ਹਵਾ ਰੁਕ ਜੇ ਤੇ ਤਿੱਖੀ ਧੁੱਪ ਨਿਕਲ ਆਵੇ ਤੇ ਸਵਾਦ ਆ ਜੀ। ਹਾਂਜੀ ਬਾਈ, ਤੇ ਉਧਰ ਨਾ ਮੈਂ ਦਾਣੇ ਤੇ ਪਾਣੀ ਲਿਆਂਦੇ, ਜਾਲ 'ਚ ਪਾਵਾਂਗੇ। ਕਬੂਤਰੀ ਜਿਹੜੀ ਲਿਆਂਦੀ ਹੈ ਨਾ ਕੱਲ੍ਹ ਕਬੂਤਰੀ ਲਿਆਂਦੀ ਜਿਹੜੀ, ਉਹਨੇ ਯਾਰ ਦਾਣੇ ਦੂਣੇ ਨਹੀਂ ਖਾਦੇ। ਤੇ ਮੇਰੀ ਸਕੀਮ ਆ ਬਾਹਰ ਜਾਲ 'ਚ ਪਾ ਕੇ ਕਬੂਤਰ ਨਾਲ ਤਾਂ ਧੁੱਪ ਲੱਗ ਜੂ, ਨਾਲ ਦਾਣੇ ਦੂਣੇ ਖਾ ਲੂ। ਆਏਂ ਕਰਕੇ ਵੇਖ ਲੈਂਦੇ ਆ ਯਾਰ, ਭੁੱਖੀ ਆ ਰਾਤ ਦੀ। ਤੇ ਬਾਹਰ ਸਕੀਮ ਲਾਉਣੇ ਆ ਤੇ ਕਬੂਤਰਾਂ ਨੂੰ ਬਾਹਰ ਕੱਢਦੇ ਆ, ਜਿਹੜੇ ਜਾਲ 'ਚ ਕੱਢਣ ਵਾਲੇ ਹੁੰਦੇ ਆਪਣੇ। ਵਾਰੀ ਵਾਰੀ ਦੱਸਣ ਦੀ ਲੋੜ ਹੀ ਨਹੀਂ ਆ, ਜਿਹੜੇ ਜਾਲ 'ਚ ਪਾਏ ਵੇ ਆ ਸਾਰੇ, ਠੀਕ ਆ ਜੀ। ਬਾਹਰ ਕੰਮ ਕਰ ਦਈਏ ਕਰਾਂ। ਹਾਂਜੀ ਬਈ, ਅੱਜ ਤਾਂ ਗਲਤੀ ਕਰਤੀ ਯਾਰ ਆਪਾਂ ਕਬੂਤਰ ਨਾ ਬਾਹਰ ਕੱਢ ਕੇ। ਇੱਕ ਤਾਂ ਹਵਾ ਚੱਲੀ ਜਾਂਦੀ ਆ, ਕਬੂਤਰਾਂ ਦਾ ਜ਼ੋਰ ਲੱਗਦਾ, ਮਤਲਬ ਕਬੂਤਰ ਭੱਜ ਕੇ ਉੱਧਰ ਨੂੰ ਜਾਂਦੇ ਆ, ਹਵਾ ਧੱਕ ਕੇ ਲੈ ਜਾਂਦੀ, ਫਿਰ ਪੁੱਠੇ ਆਉਂਦੇ, ਫਿਰ ਉੱਧਰ ਨੂੰ ਜਾਂਦੇ, ਮਤਲਬ ਸਹੀ ਤਰੀਕੇ ਨਾਲ ਨਹੀਂ ਉੱਡ ਸਕਦੇ। ਪਰ ਇੱਕ ਗੱਲ ਆ, ਉਹ ਕਹਿੰਦੇ ਹੁੰਦੇ ਨਾ ਹਨੇਰੀ ਚੜਾਓ ਦੇ ਕੱਛਾਂ ਬਣ ਜਾਂਦੀਆਂ, ਪਾਕਿਸਤਾਨ ਵਾਲੇ ਬਾਈ ਆਪਣੇ। ਚਲੋ ਕੋਈ ਨਾ, ਉਹ ਤਾਂ ਗੱਲਾਂ ਬਹੁਤ ਵੱਡੀਆਂ। ਤੇ ਆਹ ਕਬੂਤਰ ਯਾਰ ਨਾ ਮਤਲਬ ਠੰਡ ਜੀ ਮਨਾਈ ਜਾਂਦੇ, ਮੈਂ ਇੱਥੇ ਬੈਠਾ ਕਦੋਂ ਦਾ ਵੇਖੀ ਜਾਂਦਾ ਸੀ। ਤੇ ਹੁਣ ਇਹਨਾਂ ਨੂੰ ਨਾ ਲਾਹ ਕੇ ਖੁੱਡੇ 'ਚ ਛੱਡ ਦਿੰਦੇ ਪਿੰਜਰੇ 'ਚ। ਚਲੋ ਕੋਈ ਨਾ, ਕੱਲ੍ਹ ਵੀ ਆਪਾਂ ਸਾਰੀ ਦਿਹਾੜੀ ਪਿੰਜਰੇ 'ਚ ਪਾ ਰੱਖਿਆ, ਦਾਣੇ ਦੂਣੇ ਖਾ ਲੈਣਗੇ, ਨਾਲੇ ਉਹਦੇ 'ਚ ਵੀ ਕੌਲੀ 'ਚ ਵੀ ਨਹੀਂ ਦਾਣੇ ਦੂਣੇ ਖਾਂਦੇ, ਤਾਂ ਕਰਕੇ ਚਲੋ ਕੋਈ ਨਾ, ਜੋੜੀ ਤਾਂ ਹੌਲੀ ਹੌਲੀ ਲੱਗ ਹੀ ਜਾਣੀ ਆ। ਇਹਨਾਂ ਤਾਂ ਆਪਾਂ ਨੂੰ ਪਤਾ ਸ਼ੋਰ ਆ ਵੀ ਇਹਦੇ ਨਾਲ ਜੋੜੀ ਲਾਉਣੀ ਆ ਕਬੂਤਰੀ ਨਾਲ। ਤੇ ਬਸ ਹੁਣ ਖੁੱਡੇ 'ਚ ਛੱਡ ਦਈਏ ਕੇਰਾਂ, ਠੰਡ ਬਹੁਤ ਆ ਯਾਰ। ਤੇ ਉਹ ਵੇਖੋ ਕਬੂਤਰ ਡਿੱਗਦੇ ਜੇ ਫਿਰਦੇ ਅੱਜ ਤਾਂ, ਕੱਲ੍ਹ ਤਾਂ ਬੰਦ ਵੜ ਗਏ ਸੀਗੇ, ਵਧੀਆ ਉੱਡੇ ਸੀ ਕੱਲ੍ਹ ਤਾਂ, ਤੇ ਅੱਜ ਤਾਂ ਡਿੱਗ ਡਿੱਗ ਕੇ ਉੱਡਦੇ ਆ, ਫਿਰ ਹਵਾ ਚੱਲਦੀ ਆ ਨਾ ਤਾਂ ਕਰਕੇ। ਤੇ ਛਤਰੀ ਆਪਾਂ ਉੱਤੇ ਲਾ ਦਿੰਦੇ ਆਣ ਕੇ ਸੌਖੇ ਤਰੀਕੇ ਨਾਲ ਬਹਿ ਬੂ ਜਾਣਗੇ, ਤਾਂ ਕਰਕੇ। ਤੇ ਆਪਾਂ ਉਹਨਾਂ ਚੱਕਰ ਛਤਰੀ ਤੇ ਕੱਪੜਾ ਕੁੱਪੜਾ ਸਿਉਂ ਦਿੰਦੇ ਆ ਅੱਜ, ਨਾਲੇ ਇਹ ਕੰਮ ਹੋ ਜਾਊਗਾ ਆਪਣਾ ਅੱਜ, ਠੀਕ ਹੈ ਜੀ। ਹਾਂਜੀ ਬਾਈ, ਤੇ ਛਤਰੀ ਆਪਾਂ ਲਾ ਤੀ ਕੋਠੇ ਤੇ, ਤੇ ਕਬੂਤਰ ਆਪਣੇ ਆ ਉੱਡਦੇ ਫਿਰਦੇ ਆ ਰਹੇ, ਇੱਕ ਮਿੰਟ ਇਹ ਆ ਜਾਂਦੇ, ਠੀਕ ਹੈ ਜੀ। ਦੁਬਾਰਾ ਇਹਨਾਂ ਨੂੰ ਗੇੜਾ ਪਾਉਣ ਤੋਂ ਹੋ ਗਏ ਬੱਚਾ ਤੇ ਦੂਜਾ ਕਬੂਤਰ, ਰੰਗ ਰੁੰਗ ਲਾਉਣ ਵਾਲਾ ਹੁਣ ਇਹਨਾਂ ਦੇ ਇਕੱਲਾ ਬਸ, ਬਾਕੀ ਤਾਂ ਸਾਰਾ ਕੁਝ ਲੱਗਿਆ ਹੋਇਆ, ਠੀਕ ਹੈ ਜੀ। ਹੁਣ ਤਾਂ ਕਬੂਤਰ ਵਧੀਆ ਉੱਡਣ ਲੱਗ ਗਿਆ, ਅੱਗੇ ਤਾਂ ਭੈਣ ਚ ਕੱਢਦੇ ਸੀ ਪਿੰਜਰੇ ਤੇ ਜਾਂਦਾ ਸੀਗਾ ਬੱਚਾ ਆ, ਤੇ ਹੁਣ ਤਾਂ ਜੋ ਡਾਈਆਂ ਡੂਈਆਂ ਕਰਾਈਆਂ ਸਹੀ ਉੱਡਣ ਲੱਗ ਜੂਗਾ, ਠੀਕ ਹੈ ਜੀ। ਤੇ ਵਾ ਓਕੇ ਆ। ਇੱਧਰ ਛਤਰੀ ਛੁਤਰੀ ਲਾਤੀ, ਤੇ ਉੱਧਰ ਉਹ ਜਾਲ ਵਾਲਾ ਕਬੂਤਰ ਅੰਦਰ ਕਰਤੇ, ਪਿੰਜਰੇ 'ਚ ਛੱਡਤਾ ਮੈਂ, ਤੇ ਕੋਈ ਨਾ ਵਾ ਆਪੇ ਉਹ ਲੱਗ ਲੁੱਗ ਜਾਊਗੀ ਜੋੜੀ, ਤਾਂ ਕਰਕੇ। ਵਾ ਇੱਕ ਨਿੱਕਾ ਜਿਹਾ ਕੰਮ ਹੋਰ ਕਰਨਾ ਆਪਾਂ ਜਾਲ 'ਚ ਇੱਕ ਨਾ ਜਿਹੜਾ ਪਿੰਜਰਾ ਉਹਦੇ 'ਚ ਇੱਕ ਆਲ੍ਹਣਾ ਹੋਰ ਬਣਾ ਕੇ ਰੱਖਣਾ ਇੱਟਾਂ ਦਾ, ਤਾਂ ਕਰਕੇ ਉਹ ਕਰ ਦਈਏ ਕਿਹੜਾ। ਹਾਂਜੀ ਬਈ, ਤੇ ਇੱਧਰ ਲਾਲ ਕੱਪੜਾ ਤੇ ਛਤਰੀ ਚੱਕ ਲਈਏ, ਇਹਨੂੰ ਘਰੇ ਆਰਡਰ ਦੇ ਕੇ ਆਉਣੇ। ਉੱਧਰੋਂ ਨੀਤ ਆ ਗਿਆ, ਕਹਿੰਦਾ ਪਿੰਡ ਜਾ ਕੇ ਆਉਣਾ, ਤੇ ਘਰੇ ਆਰਡਰ ਦਿੰਨੇ ਆ ਵੀ ਸਿਉਂ ਦੋ ਮੈਨੂੰ ਤਾਂ ਤਰਲਾ ਕੱਢ ਕੇ।
ਆ ਗਿਆ ਆ ਗਿਆ, ਹੱਸਦਾ, ਇੱਕ ਮਿੰਟ ਜੀ, ਆ ਗਿਆ, ਰੱਖਿਆ ਵਾ। ਹਾਂਜੀ ਬਈ, ਇੱਧਰ ਆਪਾਂ ਛਤਰੀ ਤੇ ਕੱਪੜਾ ਸਿਉਣ ਲੱਗ ਗਏ ਆ ਜੀ। ਲਾਲ ਕੱਪੜਾ ਕੱਟ ਲਿਆ ਤੇ ਬਚਿਆ ਕੱਪੜਾ ਉਹ ਪਿਆ, ਥੋੜ੍ਹਾ ਹੀ ਰਹਿ ਗਿਆ। ਤੇ ਉਧਰ ਬਈ ਆਪਣੇ ਦੋਨੇ ਕਬੂਤਰ ਆਣ ਕੇ ਛਤਰੀ ਤੇ ਬਹਿ ਗਏ ਆ। ਤੇ ਇੱਕ ਗੱਲ ਦਾ ਅੱਜ ਮਤਲਬ ਐਂ ਲੱਗਦਾ ਪਿਆ ਕੋਈ ਦਿਨ ਚੰਗਾ ਆਪਣੇ ਵਾਸਤੇ, ਕਬੂਤਰ ਚੰਗੇ ਉੱਡੇ ਆ ਤੇ ਚੰਗੇ ਹੀ ਮਤਲਬ ਆਣ ਕੇ ਸਿੱਧਾ ਛਤਰੀ ਤੇ ਬਹਿ ਗਏ, ਕੋਈ ਚੁਬਾਰੇ ਤੇ ਨਹੀਂ ਬੈਠਾ, ਕੋਈ ਸਾਈਡ ਤੇ ਨਹੀਂ ਬੈਠਾ। ਆਪਾਂ 24 ਘੰਟੇ ਮਤਲਬ ਜਿੰਨਾ ਚਿਰ ਕਬੂਤਰ ਉੱਡੇ ਆਪਾਂ ਕਬੂਤਰਾਂ ਦੇ ਨਿਗਾਹ 'ਚ ਹੀ ਰੱਖਿਆ, ਕਬੂਤਰ ਆਪਣੀ ਨਿਗਾਹ 'ਚ ਹੀ ਰਹੇ ਆ। ਤੇ ਤਾਂ ਕਰਕੇ ਕਿਹਾ ਵੀ ਅੱਜ ਕਬੂਤਰ ਆਪਣੇ ਕਿਤੇ ਪਾਸੇ ਨਹੀਂ ਬੈਠੇ, ਕਿਤੇ ਛਤਰੀ ਤੇ ਨਹੀਂ, ਉਹ ਮਤਲਬ ਛਤਰੀ ਤੇ ਤਾਂ ਬੈਠੇ ਆ, ਕੋਈ ਚੁਬਾਰੇ ਤੇ, ਕੋਈ ਉੱਥੇ। ਨਿੱਤ ਉਡਾਇਆ ਕਰਾਂਗੇ, ਕਬੂਤਰ ਆਪਣੇ ਟਾਈਮ ਵੀ ਵਧਾਉਣਗੇ ਤੇ ਸਹੀ ਤਰੀਕੇ ਨਾਲ ਛਤਰੀਆਂ ਤੇ ਵੀ ਆਉਣਗੇ। ਪਰ ਆਹ ਲਾਲ ਛਤਰੀ ਤੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਉਹ ਨੀਲੀ ਛਤਰੀ ਤੇ ਆ ਬੱਚਾ। ਤੇ I hope ਵੀ ਜਿੱਥੋਂ ਤੱਕ ਮੇਰਾ ਸੋਚਣ ਦਾ ਮਾਇਨੇ ਆ ਵੀ ਦੋ ਕੁ ਦਿਨ ਆਪਾਂ ਕਬੂਤਰ ਨੂੰ ਬੰਨਾਂਗੇ ਆਏ ਛਤਰੀ ਤੇ, ਤੇ ਕਬੂਤਰ ਨੇ ਆਏ ਛਤਰੀ ਤੇ ਵੀ ਆ ਹੀ ਜਾਣਾ, ਕੋਈ ਐਡਾ ਵੱਡੀ ਗੱਲ ਇਸ਼ੂ ਵਾਲੀ ਹੈ ਨਹੀਂ, ਠੀਕ ਹੈ ਜੀ। ਪਰ ਆਪਾਂ ਇੱਕ ਨਾ ਆਹ ਸਿਉਂ ਸਿਉਂ ਦੀ ਜੇ ਕੱਪੜਾ, ਹਵਾ ਚੱਲਦੀ ਇੱਕ ਤਾਂ ਉੱਡ ਉੱਡ ਜਾਂਦਾ, ਬੜਾ ਆਰਾਮ ਨਾਲ ਸਿਉਣਾ ਪੈਣਾ। ਹਾਂਜੀ ਬਾਈ, ਤੇ ਛਤਰੀ ਆਪਾਂ ਸਿਉਣੀ ਘਰੇ ਦੇ ਸੀ ਤੇ ਹੁਣ ਬੱਚੇ ਲਾ ਦਈਏ ਜਿਹੜੇ ਉੱਡ ਕੇ ਆਏ ਕਬੂਤਰ ਤੇ ਬੱਚਾ, ਠੀਕ ਹੈ ਜੀ। ਐਂ ਜਵਾਬ ਰਿਪੋਰਟ ਬੈਠੇ ਆ, ਉਹ ਬੈਠੇ, ਠੀਕ ਹੈ ਜੀ। ਕੋਈ ਮੂੰਹ ਨਹੀਂ ਪੱਟਿਆ, ਕੋਈ ਫੰਗ ਨਹੀਂ ਸਿੱਟੇ ਥੱਲੇ, ਵਧੀਆ ਬੈਠੇ ਮਸਤ ਹੋਏ। ਤੇ ਬਸ ਇਹਨਾਂ ਨੂੰ ਲਾਹ ਕੇ ਖੁੱਡੇ ਦੇ ਅੰਦਰ ਕਰ ਦਈਏ ਤੇ ਮੁੜ ਕੇ ਛਤਰੀ ਤੇ ਕੱਪੜਾ ਕੁੱਪੜਾ ਸਿਉਂ ਦੇਣਗੇ ਤੇ ਫਿਰ ਬੱਚਾ ਬਾਹਰ ਕੱਢ ਲਾਂਗੇ 10 ਕੁ ਮਿੰਟਾਂ 'ਚ। ਧੁੱਪ ਨਿਕਲ ਆਈ ਤਾਂ, ਨਹੀਂ ਤਾਂ ਨਹੀਂ ਕੱਢਦੇ ਯਾਰ, ਠੰਡੀ ਹਵਾ ਚੱਲਦੀ ਹੈ, ਬੱਚਾ ਛੋਟਾ। ਤੇ ਪਹਿਲਾਂ ਮੈਂ ਗੇਟ ਖੋਲ੍ਹਦਾ ਤੇ ਫਿਰ ਉੱਤੇ ਆਣ ਕੇ ਛਤਰੀ ਲਾਹ ਕੇ ਤੇ ਬੱਚੇ ਅੰਦਰ ਕਰ ਦਈਏ। ਹਾਂਜੀ ਬਾਈ, ਤੇ ਇੱਧਰ ਕਬੂਤਰਾਂ ਵਾਲੇ ਖੁੱਡੇ ਦਾ ਗੇਟ ਖੋਲ੍ਹਿਆ, ਚਾਬੀ ਲੱਭ ਗਈ ਸੀ ਆਪਾਂ ਨੂੰ, ਪਰਲੇ ਤਾਲੇ ਨਾਲ ਲੱਗੀ ਸੀ। ਤੇ ਇੱਧਰ ਸੱਚ ਛਤਰੀ ਤੇ ਕੱਪੜਾ ਵੀ ਸਿਉਂਤਾ, ਆਹ ਵੀ ਵਿਖਾ ਦਿੰਦੇ ਹਾਂ ਤੁਹਾਨੂੰ। ਓਕੇ, ਜਮਾਂ ਓਕੇ ਰਿਪੋਰਟ ਸਿਉਂਤਾ ਤੇ ਘਰੋਂ ਸਵਾਇਆ ਸੀ ਉਹਨਾਂ ਨੇ, ਫਿਰ ਆ ਵਿਚਾਲੇ ਹੀ ਸਿਉਣਾ ਮਾਰਤੀਆਂ, ਚਲੋ ਕੋਈ ਨਾ ਉਹ ਤਾਂ। ਤੇ ਬਸ ਹੁਣ ਉਹ ਬੱਚੇ ਤੇ ਉਹ ਕਬੂਤਰ ਲਾਹ ਦਈਏ ਥੱਲੇ, ਖੁੱਡੇ 'ਚ ਤਾੜ ਦਈਏ ਲਾਹ ਕੇ। ਹਾਂਜੀ ਵੀ ਚੱਕ ਲਈਆਂ ਚਾਬੀਆਂ ਤੇ ਹੁਣ ਹੋ ਚੁੱਕੀ ਹੈ ਸ਼ਾਮ ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ, ਠੀਕ ਆ ਬਾਈ। ਤੇ ਨਾਲੇ 10 ਮਿੰਟ ਚੱਲ ਕੇ ਕਬੂਤਰਾਂ ਕੋਲੇ ਬਹਿੰਦੇ ਆ। ਕੱਲ੍ਹ ਨੂੰ ਛੋਟਾ ਬੱਚਾ ਬਾਹਰ ਕੱਢਣ ਦੀ ਸਕੀਮ ਆ ਛਤਰੀ ਤੇ, ਕਿਉਂਕਿ ਉਹ ਵਾਹਵਾ ਵੱਡਾ ਹੋ ਗਿਆ ਤੇ ਮੁੜ ਕੇ ਆਪਾਂ ਨੂੰ ਔਖਾ ਕਰਨਾ ਉਹਨੇ। ਤੇ ਨਾਲੇ ਇੱਕ ਅੱਧੇ ਦਿਨ 'ਚ ਆਪਾਂ ਬਾਈ ਟਿਬਲੀ ਕੋਲੇ ਜਾ ਕੇ ਆਉਣਾ, ਟਿਬਲੀ ਬਾਈ ਸੰਦੀਪ ਮਾਨਾ ਜੀ ਕੋਲੇ। ਕੋਈ ਬਾਈ ਹੋਰਾਂ ਦਾ ਫੋਨ ਆਇਆ ਸੀ, ਬਾਈ ਨੇ ਇੱਕ ਤਾਂ ਜੋੜੀ ਗਿਫਟ ਕਰਨੀ ਆ ਆਪਾਂ ਨੂੰ, ਹੋਰ ਜੋੜੀ ਦੇਣੀ ਹੈ ਇੱਕ। ਤੇ ਸ਼ਾਮ ਤੱਕ ਤੁਹਾਨੂੰ ਬਾਕੀ ਉੱਥੇ ਜਾ ਕੇ ਹੀ ਵਿਖਾਵਾਂਗੇ ਕੀ ਬਣਦਾ ਕੀ ਨਹੀਂ। ਤੇ ਤੁਸੀਂ ਇੱਕ ਮਿੰਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ ਜੀ। ਤੇ ਬਾਈ ਦੇ ਪੇਜ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਸੰਦੀਪ ਮਾਨਾ ਬਾਈ ਦਾ ਉਹ YouTube 'ਤੇ ਚੈਨਲ ਆ।
ਤੇ ਬਾਈ ਬਣ ਕੇ ਉਹਨਾਂ ਨੂੰ ਵੀ ਸਬਸਕ੍ਰਾਈਬ ਕਰਿਓ, ਤੇ ਮੈਨੂੰ ਤਾਂ ਤੁਸੀਂ ਕਰ ਰੱਖਿਆ ਆਲਰੇਡੀ, ਤਾਂ ਹੀ ਵਲੌਗ ਵੇਖੀ ਜਾਂਦੇ ਹੋ, ਠੀਕ ਹੈ ਜੀ। ਇੱਧਰ ਮੈਂ ਥੋੜ੍ਹਾ ਜਿਹਾ ਬਈ ਇੱਧਰ ਵੀ ਦਾਣੇ ਪਾਣੀ ਪਾਤਾ ਤੇ ਇੱਧਰ ਵੀ ਦਾਣੇ ਪਾਣੀ ਪਾ ਕੇ ਕੰਪਲੀਟ ਕਰਤਾ। ਦਾਣੇ ਥੋੜ੍ਹੇ ਜਿਹੇ ਵੱਧ ਗਏ ਸੀ, ਉਹ ਲੈ ਚੱਲਦੇ ਘਰੇ, ਠੀਕ ਹੈ ਜੀ। ਤੇ ਆ ਇਹਨਾਂ ਨੂੰ ਖਾ ਖੂ ਲੈਣ ਦਿਓ, ਇਹ ਦਿਖਾਈ ਲੈਣਗੇ ਬਸ। ਓਕੇ ਆ, ਪਾਣੀ ਪਾਤਾ। ਇੱਧਰੋਂ ਭਾਂਡੇ ਚੱਕ ਕੇ ਆਉਂਦੇ ਘਰੇ, ਬਹੁਤ ਭਾਂਡੇ ਜੋੜੇ ਪਏ ਖੁੱਡੇ 'ਚ। ਉੱਧਰੋਂ ਬੱਚਾ ਹਜੇ ਤੱਕ ਨਹੀਂ ਨਿਕਲਿਆ। ਪਿਛਲੇ ਵਲੋਗ 'ਚ ਕਿਹਾ ਸੀ ਕੱਲ੍ਹ ਤੱਕ ਨਿਕਲਿਆ ਹੋਊਗਾ, ਭਾਈ 7-8 ਦਿਨ ਨਹੀਂ ਬੱਚਾ ਨਿਕਲਦਾ ਉਹ ਹਜੇ, ਠੀਕ ਹੈ। ਤੇ ਦਿਨ ਹੀ ਸਾਰੇ ਹਜੇ 5 ਹੀ ਹੋਏ ਉਹਨੂੰ ਆਂਡੇ ਲਾਏ ਨੂੰ, ਤਾਂ ਕਰਕੇ ਬਸ ਹੁਣ ਓਕੇ ਆ। ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੋਗ 'ਚ। ਤੇ ਵਲੋਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਬਸ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਹੋਰ ਕੋਈ ਚੱਕਰ ਨਹੀਂ। ਤੇ ਇੱਧਰੋਂ ਸਮਾਨ ਸਮੂਨ ਸਾਂਭਣ ਵਾਲਾ, ਬਸ ਉਹ ਸਾਂਭ ਦਈਏ ਤੇ ਤਾਲਾ ਲਾ ਕੇ ਚੱਲੀਏ ਘਰੇ। ਡਬਲ ਸਿਕਿਉਰਿਟੀ ਕਰ ਦੇਣਾ ਅੱਜ, ਸੰਗਲ ਪਾ ਦੇਣਾ ਗੇਟ ਨੂੰ, ਦੋ ਤਾਲੇ ਲਾ ਦੇਣੇ ਆ, ਠੀਕ ਆ ਮੇਰੇ ਵੀਰੋ।